Welcome to my Kaur Singh channel.
Hello everyone, good morning. I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਟਾਈਮਿੰਗ ਹੋਈ ਹੈ ਸੱਤ ਤੀਹ ਏ ਐਮ। ਮੌਸਮ ਅੱਜ ਥੋੜਾ ਗਰਮ ਹੈ, ਬੱਦਲ ਬੱਦਲ ਜੇ ਨੇ ਅੱਜ। ਮੇਰੀ ਇਹ ਸਭ ਤੋਂ ਪੁਰਾਣੀ ਹੈਬਿਟ ਆ, ਸਭ ਤੋਂ ਪਹਿਲਾਂ ਉੱਠਣ ਸਾਰ ਮੈਂ ਥੋੜਾ ਪਾਣੀ ਪੀਂਦੀ ਹਾਂ, ਨੋਰਮਲ ਵਾਟਰ। ਅੱਜ ਉੱਠਣ ਨੂੰ ਬਿਲਕੁਲ ਵੀ ਮਨ ਨਹੀਂ ਸੀ, ਪਰ ਫਿਰ ਵੀ ਉੱਠਣਾ ਤਾਂ ਪੈਂਦਾ ਹੀ ਹੈ। ਪਾਣੀ ਪੀ ਕੇ ਸਵੇਰ ਸਵੇਰ ਬਹੁਤ ਅੱਛਾ ਲੱਗਦਾ। ਵੈਸੇ ਤਾਂ ਮੇਰੀ ਮਾਰਨਿੰਗ ਸਵੇਰ ਸਾਢੇ ਚਾਰ ਪੰਜ ਵਜੇ ਹੁੰਦੀ ਹੈ, ਪਰ ਅੱਜ ਕੱਲ੍ਹ ਥੋੜ੍ਹਾ ਛੁੱਟੀਆਂ ਚੱਲ ਰਹੀਆਂ ਨੇ ਤਾਂ ਬੱਚੇ ਸਕੂਲ ਨਹੀਂ ਜਾ ਰਹੇ, ਤਾਂ ਕਰਕੇ ਮੈਂ ਵੀ ਥੋੜ੍ਹਾ ਲੇਟ ਹੀ ਕਰ ਦਿੰਦੀ ਹਾਂ। ਪੌਦਿਆਂ ਨੂੰ ਪਾਣੀ ਦਿੰਦੀ ਹਾਂ ਪਹਿਲਾਂ। ਇਹ ਨਾ ਥੋੜ੍ਹੇ ਜਿਹੇ ਸੁੱਕ ਗਏ ਸੀਗੇ। ਮੈਨੂੰ ਨਾ ਪੰਦਰਾਂ ਵੀਹ ਦਿਨਾਂ ਵਾਸਤੇ ਪਿੰਡ ਜਾਣਾ ਪੈ ਗਿਆ ਸੀ, ਤਾਂ ਕਰਕੇ ਨਾ ਇਹ ਪਿੱਛੋਂ ਨਾ ਸੁੱਕ ਗਏ। ਕੋਈ ਪਾਣੀ ਦੇਣ ਲਈ ਕਿਸੇ ਨੂੰ ਕਹਿ ਕੇ ਨਹੀਂ ਮੈਂ ਗਈ, ਅਤੇ ਹੁਣ ਥੋੜ੍ਹਾ ਥੋੜ੍ਹਾ ਇਹ ਨਾ ਗਰੋ ਕਰ ਰਹੇ ਨੇ। ਮੈਂ ਡੇਲੀ ਹੁਣ ਪਾਣੀ ਦੇ ਰਹੀ ਹਾਂ। ਵਿੱਚੋਂ ਜੇ ਇਹਨਾਂ ਦੀ ਕੇਅਰ ਵੀ ਨਹੀਂ ਹੋਈ ਹੈਗੀ। ਆਹ ਜਿਹੜਾ ਵਾਈਟ ਗਮਲੇ ਵਿੱਚ ਹੈ ਨਾ, ਇਹ ਕੜ੍ਹੀ ਪੱਤਾ ਹੈ। ਇਹਦਾ ਗਮਲਾ ਮਿੱਟੀ ਦਾ ਗਮਲਾ ਸੀ, ਉਹ ਟਰੱਕ ਵਿੱਚ ਜਦੋਂ ਸਮਾਨ ਆਇਆ ਨਾ, ਉਹ ਟੁੱਟ ਗਿਆ। ਇਹ ਹੁਣ ਮੈਂ ਇੱਥੇ ਨਵਾਂ ਖਰੀਦਿਆ ਅਤੇ ਉਹਦੇ ਵਿੱਚ ਲਗਾਇਆ। ਥੋੜ੍ਹੇ ਹੋਰ ਗਮਲੇ ਖਰੀਦ ਕੇ ਫਿਰ ਸੈੱਟ ਕਰਾਂਗੀ ਸਭ ਇਹ। ਹੁਣ ਬਣਾਉਂਦੇ ਹਾਂ ਆਪਣੇ ਲਈ ਚਾਹ। ਪੰਜਾਬੀ ਚਾਹੇ ਕਿਤੇ ਵੀ ਰਹਿੰਦਾ ਹੋਵੇ, ਸੁਬਾਹ ਸੁਬਾਹ ਇੱਕ ਕੱਪ ਚਾਹ ਮਿਲ ਜੇ ਤਾਂ ਬਹੁਤ ਵਧੀਆ ਗੱਲ ਹੈ। ਮੈਂ ਚਾਹ ਵਿੱਚ ਦੁੱਧ ਬਾਅਦ ਵਿੱਚ ਨਹੀਂ ਪਾਉਂਦੀ, ਮੈਂ ਸਾਰਾ ਕੁਛ ਇੱਕੋ ਵਾਰ ਪਾ ਕੇ ਉਬਾਲਾ ਦੇ ਲੈਂਦੀ ਹਾਂ। ਦੁੱਧ ਘੱਟ ਯੂਜ਼ ਕਰਦੀ ਹਾਂ, ਪਾਣੀ ਜ਼ਿਆਦਾ ਯੂਜ਼ ਕਰਦੀ ਹਾਂ। ਉਹਨੂੰ ਚੰਗੀ ਤਰ੍ਹਾਂ ਉਬਾਲਦੀ ਹਾਂ ਕਿ ਲਾਲ ਲਾਲ ਜਿਹੀ ਹੋ ਜੇ। ਉਹ ਵਾਈਟ ਵਾਈਟ ਚਾਹ ਪਸੰਦ ਨਹੀਂ ਕਰਦੀ। ਚਾਹ ਪੀਣ ਲਈ ਮੈਨੂੰ ਖੁੱਲ੍ਹਾ ਟਾਈਮ ਚਾਹੀਦਾ ਹੁੰਦਾ, ਇਸ ਲਈ ਮੈਂ ਨਾ ਸਭ ਤੋਂ ਉੱਠਣ ਤੋਂ ਪਹਿਲਾਂ ਉੱਠ ਕੇ ਆਪਣਾ ਚਾਹ ਬਣਾ ਕੇ ਆਰਾਮ ਨਾਲ ਬਹਿ ਕੇ ਪੀਂਦੀ ਹਾਂ, ਮੈਨੂੰ ਕੋਈ ਡਿਸਟਰਬ ਨਾ ਕਰੇ। ਆਪਣੇ ਲਈ ਟਾਈਮ ਕੱਢਣਾ ਵੀ ਬਹੁਤ ਜ਼ਰੂਰੀ ਹੈ, ਸਾਰਾ ਦਿਨ ਤਾਂ ਫਿਰ ਟਾਈਮ ਹੀ ਨਹੀਂ ਮਿਲਦਾ। ਹੁਣ ਚਾਹ ਪੀ ਲੈਂਦੇ ਹਾਂ ਪਹਿਲਾਂ, ਲਾਈਟ ਔਨ ਕਰ ਲੈਂਦੇ ਹਾਂ। ਫੈਨ ਵੀ ਥੋੜ੍ਹਾ ਗਰਮੀ ਹੋਣ ਲੱਗ ਗਈ ਹੈ, ਔਨ ਕਰਨਾ ਪੈਂਦਾ। ਇੱਥੇ ਹੋਲ ਵਿੱਚ ਅਸੀਂ ਨੀਚੇ ਬੈਡਿੰਗ ਲਗਾਈ ਹੋਈ ਹੈ। ਸਾਰਾ ਦਿਨ ਇੱਥੇ ਹੀ ਬੈਠੀਦਾ, ਇੱਥੇ ਹੀ ਬੈਠ ਕੇ ਖਾਣਾ ਵਗੈਰਾ ਖਾਈਦਾ, ਪੜ੍ਹਾਈ ਵੀ ਕਰਦੇ ਆ ਬੱਚੇ, ਟੀ ਵੀ ਵੀ ਇੱਥੇ ਹੀ ਦੇਖੀਦਾ। ਨਵੀਂ ਜਗ੍ਹਾ 'ਤੇ ਜਾ ਕੇ ਐਡਜਸਟ ਹੋਣਾ ਕਾਫੀ ਟਾਈਮ ਲੱਗ ਜਾਂਦਾ। ਛੁੱਟੀਆਂ ਵਿੱਚ ਬੱਚਿਆਂ ਦੇ ਰੂਮ ਦਾ ਹਾਲ ਦੇਖੋ, ਸਾਰਾ ਇੱਦਾਂ ਹੀ ਛੱਡ ਦਿੰਦੇ ਆ, ਰਾਤ ਤੱਕ ਖੇਲਦੇ ਰਹਿੰਦੇ ਆ। ਹੁਣ ਹਜੇ ਸੁੱਤੇ ਪਏ ਆ, ਆਰਾਮ ਨਾਲ ਉੱਠਣਗੇ। ਬਸ ਕੁਛ ਦਿਨ ਇੰਜੋਏ ਕਰ ਲੈਣ, ਫਿਰ ਤਾਂ ਸਕੂਲ ਜਾਣਾ। ਮੈਂ ਆ ਗਈ ਹੁਣ kitchen ਵਿੱਚ, kitchen ਦਾ ਕੰਮ ਸਟਾਰਟ ਕਰਦੇ ਹਾਂ। ਪਹਿਲਾਂ ਬਰਤਨ ਅਰੇਂਜ ਕਰਾਂਗੀ।
ਹੁਣ ਐਪਰਨ ਪਾ ਕੇ ਆਟਾ ਗੁੰਨ ਕੇ ਰੱਖ ਲੈਂਦੇ ਹਾਂ। ਨਾਲ ਨਾਲ ਮਾਈਂਡ ਵਿੱਚ ਫੁੱਲ ਡੇ ਦੀ ਪਲਾਨਿੰਗ ਚੱਲ ਰਹੀ ਆ। ਪਲਾਨਿੰਗ ਕਰਕੇ ਜੇ ਕੰਮ ਕਰੋ ਤਾਂ ਸਾਰੇ ਕੰਮ ਹੋ ਜਾਂਦੇ ਆ। ਆਟਾ ਗੁੰਨਿਆ ਗਿਆ, ਹੁਣ ਇਹ ਡਿੱਬੇ ਦਾ ਢੱਕਣ ਲਗਾ ਕੇ ਥੋੜ੍ਹੀ ਦੇਰ ਲਈ ਰੱਖ ਦੇਵਾਂਗੇ। ਹੁਣ ਬਰਤਨ ਸਾਫ਼ ਕਰ ਲੈਂਦੀ ਹਾਂ। ਬੱਚੇ ਵੀ ਉੱਠ ਗਏ ਆ, ਤੁਹਾਨੂੰ ਪਿੱਛੇ ਦਿਖ ਰਹੇ ਹੋਣਗੇ ਟੈਡੀ ਬੀਅਰ ਦੇ ਕੋਲ ਬੈਠੇ। ਬੱਚੇ ਵੀ ਉੱਠ ਕੇ ਪਹਿਲਾਂ ਪਾਣੀ ਪੀਂਦੇ ਆ। ਵਾਸ਼ਿੰਗ ਮਸ਼ੀਨ ਲਗਾ ਦਿੰਦੇ ਹਾਂ, ਪੱਗਾਂ ਸੀ ਧੋਣ ਵਾਲੀਆਂ। ਧੁੱਪ ਬਹੁਤ ਜ਼ਿਆਦਾ ਹੋ ਗਈ, ਗਰਮੀ ਵੀ ਵੱਧਦੀ ਜਾ ਰਹੀ ਹੈ। ਸਰਦੀਆਂ ਵਿੱਚ ਮੈਨੂੰ ਬਹੁਤ ਔਖਾ ਹੁੰਦਾ ਇੱਥੇ ਬਾਲਕਨੀ ਵਿੱਚ ਧੁੱਪ ਨਹੀਂ ਆਉਂਦੀ, ਕੱਪੜੇ ਨਹੀਂ ਸੁੱਕਦੇ। ਬੱਚੇ ਰੂਮ ਸੈੱਟ ਕਰ ਰਹੇ ਆ। ਟੋਇਜ਼ ਤਾਂ ਇਹ ਆਪੇ ਅਰੇਂਜ ਕਰਦੇ ਆ। ਥੋੜ੍ਹੀ ਹੈਲਪ ਕਰ ਦਿੰਦੀ ਹਾਂ ਇਹਨਾਂ ਦੀ, ਮੈਂ ਗਾਈਡ ਕਰਦੀ ਰਹਿੰਦੀ ਹਾਂ ਇਹਨਾਂ ਨੂੰ ਮੈਂ।
ਬੈਡਸ਼ੀਟ ਵਗੈਰਾ ਸਾਰਾ ਸੈੱਟ ਕਰੋ। ਸੈੱਟ ਟੇਬਲ ਚੱਕ ਕੇ ਉੱਪਰ।
ਹੁਣ ਸਾਰਿਆਂ ਨੂੰ ਭੁੱਖ ਲੱਗੀ। ਬੱਚੇ ਕਹਿੰਦੇ ਅਸੀਂ ਤਾਂ ਦਹੀਂ ਨਾਲ ਪਰੌਂਠੇ ਖਾਵਾਂਗੇ। ਮੈਂ ਇੱਥੇ ਨਮਕ ਮਿਰਚ ਲਗਾ ਕੇ ਪਰੌਂਠੇ ਬਣਾ ਰਹੀ ਹਾਂ। ਆ ਸਾਹਿਬਜੋਤ ਦੀ ਪਲੇਟ ਰੈਡੀ ਹੋ ਗਈ। ਆ ਮਨਰੀਤ ਦੀ ਪਲੇਟ, ਉਹ ਤਾਂ ਨਹਾ ਕੇ ਵੀ ਆ ਗਈ। ਮਨਰੀਤ ਥੋੜ੍ਹਾ ਇੰਡੀਪੈਂਡੈਂਟ ਹੋ ਗਈ ਆ, ਉਹ ਆਪਣੇ ਆਪ ਨਹਾ ਨੂਹ ਲੈਂਦੀ ਆ ਹੁਣ। ਅੰਦਰ ਕੰਮ ਕਰਦਿਆਂ ਨੂੰ ਕੱਪੜੇ ਵੀ ਧੁਲ ਗਏ, ਹੁਣ ਇਹਨਾਂ ਨੂੰ ਸੁੱਕਣੇ ਪਾ ਦਿੰਦੇ ਹਾਂ। ਫਿਰ ਮੈਂ ਬਰਤਨ ਧੋ ਲਏ, kitchen ਸਾਰੀ ਕਲੀਨ ਕਰਤੀ। ਹੁਣ ਕਰਾਂਗੇ ਥੋੜ੍ਹੀ ਜਿਹੀ ਰੈਸਟ।
ਹੈਲੋ एवਰੀਵਨ, ਆਫਟਰਨੂਨ ਦਾ ਟਾਈਮ ਹੈ। ਹੁਣ ਅਸੀਂ ਇੱਥੇ ਖੇਲ ਰਹੇ ਹਾਂ ਪਰਚੀਆਂ। ਕੌਣ ਕੌਣ ਖੇਲਦਾ ਰਿਹਾ ਇਹ ਪਰਚੀਆਂ, ਦੱਸਿਓ ਕਮੈਂਟ ਕਰਕੇ ਜ਼ਰੂਰ।
ਥੋੜ੍ਹਾ ਰੈਸਟ ਕਰਕੇ ਅਸੀਂ ਨਹਾ ਧੋ ਕੇ ਰੈਡੀ ਹੋ ਗਏ। ਫਿਰ ਇੱਥੇ ਮੈਂ ਬੱਚਿਆਂ ਨਾਲ ਥੋੜ੍ਹਾ ਖੇਲੀ। ਇਹਨਾਂ ਨੂੰ ਪੁਰਾਣੀਆਂ ਗੇਮਾਂ ਬਾਰੇ ਦੱਸਦੀ ਰਹਿੰਦੀ ਹਾਂ, ਨਹੀਂ ਤਾਂ ਇਹ ਬੱਚੇ ਸਾਰਾ ਦਿਨ ਟੀ ਵੀ ਫੋਨ ਵਿੱਚ ਹੀ ਲੱਗੇ ਰਹਿੰਦੇ ਆ।
ਖੇਲਦਿਆਂ ਮਸਤੀ ਕਰਦਿਆਂ ਸ਼ਾਮ ਹੋ ਗਈ, ਟਾਈਮ ਹੋ ਗਿਆ ਫੋਰ ਪੀ ਐਮ। ਹੁਣ ਕੁਛ ਖਾਣ ਪੀਣ ਨੂੰ ਬਣਾਵਾਂਗੇ। ਆਹ ਜਿਹੜੀ ਤੁਸੀਂ ਵਾਚ ਦੇਖ ਰਹੇ ਹੋ, ਇਹ ਗਾਏ ਦੇ ਗੋਬਰ ਦੀ ਬਣੀ ਹੋਈ ਹੈ। ਗਾਏ ਦੇ ਗੋਬਰ ਨੂੰ ਪ੍ਰੋਸੈਸ ਕੀਤਾ ਜਾਂਦਾ, ਫਿਰ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਇਹ ਐਂਟੀ ਰੇਡੀਅਸ ਹੈ। ਘਰ ਵਿੱਚ ਜਿੱਦਾਂ ਫੋਨ ਵਗੈਰਾ ਚੱਲਦੇ ਆ, ਵਾਈਫਾਈ ਹੁੰਦਾ, ਤਾਂ ਉਹਨਾਂ ਦੀ ਰੇਡੀਅਸ ਨੂੰ ਇਹ ਓਬਜ਼ਰਵ ਕਰ ਲੈਂਦੀ ਹੈ। ਥੋੜ੍ਹਾ ਮਿਰਰ ਲਾ ਕੇ ਇਹਨੂੰ ਡੈਕੋਰੇਸ਼ਨ ਕੀਤਾ ਹੋਇਆ ਤਾਂ ਕਿ ਸੋਹਣਾ ਦਿਸੇ। ਹੁਣ ਆ ਗਏ ਅਸੀਂ kitchen ਵਿੱਚ। ਮਨਰੀਤ ਬਣਾ ਰਹੀ ਹੈ ਮੈਗੀ, ਮੈਂ ਨਾਲ ਥੋੜ੍ਹੀ ਚਾਹ ਬਣਾਵਾਂਗੀ ਆਪਣੇ ਵਾਸਤੇ। ਇਸ ਦੇ ਹਿਸਾਬ ਨਾਲ ਬੱਚਿਆਂ ਨੂੰ ਆਹ ਚੀਜ਼ਾਂ ਵੀ ਸਿਖਾਉਣੀਆਂ ਜ਼ਰੂਰੀ ਨੇ, ਕਦੇ ਕਦੇ ਜ਼ਰੂਰਤ ਪੈ ਜਾਂਦੀ ਹੈ। ਹੈ ਆਹ ਟਾਈਮ ਸਿੱਖਣ ਦਾ, ਬਾਅਦ ਵਿੱਚ ਤਾਂ ਜਦੋਂ ਕਲਾਸਾਂ ਵੱਡੀਆਂ ਹੋ ਜਾਣਗੀਆਂ ਫਿਰ ਇਹਨਾਂ ਕੋਲੇ ਟਾਈਮ ਨਹੀਂ ਰਹਿਣਾ, ਪੜ੍ਹਾਈ ਵਿੱਚ ਪੈ ਜਾਣਗੇ। ਈਵਨਿੰਗ ਵਿੱਚ ਚਾਹ ਮੈਂ ਕਦੇ ਕਦੇ ਪੀਂਦੀ ਹਾਂ, ਮੈਂ ਡੇਲੀ ਨਹੀਂ ਪੀਂਦੀ। ਮੈਗੀ ਐਂਡ ਚਾਹ ਸਾਡੀ ਰੈਡੀ ਹੋ ਰਹੀ ਹੈ। ਇਹ ਖਾ ਪੀ ਕੇ ਅਸੀਂ ਜਾਵਾਂਗੇ ਛੱਤ 'ਤੇ, ਉੱਥੇ ਥੋੜ੍ਹਾ ਘੁੰਮਾਂਗੇ, ਬੱਚੇ ਖੇਲ ਲੈਣਗੇ। ਆ ਗਏ ਹੁਣ ਛੱਤ 'ਤੇ। ਕਾਲੇ ਕਾਲੇ ਬੱਦਲ ਛਾਏ ਨੇ, ਬਾਰਿਸ਼ ਦਾ ਮਾਹੌਲ ਹੋ ਰਿਹਾ। ਬੱਚੇ ਖੇਲ ਰਹੇ ਨੇ।
ਅਸੀਂ ਈਵਨਿੰਗ ਵਿੱਚ ਡੇਲੀ ਉੱਪਰ ਆਉਂਦੇ ਹਾਂ, ਘੰਟਾ ਜਾਂ ਅੱਧਾ ਘੰਟਾ ਖੇਲਦੇ ਨੇ ਬੱਚੇ, ਥੋੜ੍ਹਾ ਘੁੰਮੀਦਾ ਹੈ, ਵਾਕਿੰਗ ਕਰੀਦੀ ਹੈ, ਫਿਰ ਬਸ ਚਲੇ ਜਾਂਦੇ ਹਾਂ। ਕਈ ਵਾਰ ਤਾਂ ਮੈਂ ਵੀ ਇਹਨਾਂ ਦੇ ਨਾਲ ਕੁਛ ਨਾ ਕੁਛ ਖੇਲ ਲੈਂਦੀ ਹਾਂ। ਇੱਧਰ ਸਾਹਮਣੇ ਏਅਰਪੋਰਟ ਆ, ਪਲੇਨ ਲੈਂਡ ਹੋ ਰਿਹਾ, ਕਲੋਜ਼ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਦੁਬਾਰਾ ਕਿਸੇ ਵੀਡੀਓ ਵਿੱਚ ਜ਼ਰੂਰ ਸ਼ੇਅਰ ਕਰਾਂਗੀ। ਥੋੜ੍ਹੀ ਦੇਰ ਘੁੰਮ ਕੇ ਜਾਵਾਂਗੇ ਨੀਚੇ, ਡਿਨਰ ਦੀ ਤਿਆਰੀ ਕਰਾਂਗੇ। ਹਲਕੀ ਹਲਕੀ ਬਾਰਿਸ਼ ਵੀ ਸ਼ੁਰੂ ਹੋ ਗਈ। ਡਿਨਰ ਹੋ ਗਿਆ ਸੀ ਸਾਡਾ, ਹੁਣ ਰਾਤ ਦੇ ਪੌਣੇ ਦਸ ਹੋ ਗਏ। ਹੁਣ ਬੱਚਿਆਂ ਲਈ ਦੁੱਧ ਬਣਾਵਾਂਗੀ। ਇਹ ਦੁੱਧ ਪੀ ਲੈਣਗੇ ਬਸ, ਇਸ ਤੋਂ ਬਾਅਦ ਸਾਰੇ ਸੋਵਾਂਗੇ। ਸੀ ਸਾਡਾ ਅੱਜ ਦਾ ਫੁੱਲ ਡੇ ਕਿਵੇਂ ਅਸੀਂ ਬਿਤਾਇਆ।
ਹਾਂਜੀ ਫਰੈਂਡਸ, ਐਵੇਂ ਬੀਤਿਆ ਅੱਜ ਦਾ ਸਾਡਾ ਦਿਨ। ਹੁਣ ਸਾਡਾ ਹੋ ਗਿਆ sleeping time. Bye, good night.